ਵਪਾਰੀ ਏਕਤਾ ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਵਪਾਰੀਆਂ ਦੀ ਸੁਰੱਖਿਆ ਕਰੋ, ਸੁਰੱਖਿਆ ਕਰੋ, ਸੁਰੱਖਿਆ ਕਰੋ। ਵਪਾਰੀਆਂ ਦੀ ਸੁਰੱਖਿਆ ਕਰੋ, ਵਪਾਰੀਆਂ ਦੀ ਸੁਰੱਖਿਆ ਕਰੋ, ਸੁਰੱਖਿਆ ਕਰੋ। ਵਪਾਰੀਆਂ ਦੀ ਸੁਰੱਖਿਆ ਕਰੋ, ਸੁਰੱਖਿਆ ਕਰੋ। ਚਲੇ ਗਏ। ਦੇਖੋ ਨਾ, ਮਤਲਬ ਇਹ ਦਾਤ ਜੇ ਕਿਸੇ ਦੇ ਪੈ ਜੇ, ਦੋ ਫਾਂਕਾਂ ਆ ਜਾਂਦੀਆਂ। ਸੀਪੀ ਸਾਹਿਬ, ਤੁਹਾਨੂੰ ਆਪ ਪੇਨ ਲੈਣੀ ਪੈਣੀ ਹੈ। ਦੂਜੀ ਸਾਡੀ ਜਲੰਧਰ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਹੈ, ਸ਼ਹਿਰ ਦੀਆਂ ਜਿਹੜੀਆਂ ਲਾਈਟਾਂ ਦਾ ਉਹ ਮਾਹੌਲ ਠੀਕ ਕੀਤਾ ਜਾਵੇ। ਫੁੱਲਾਂ ਵਾਲੇ ਚੌਂਕ ਦਾ ਚੌਂਕੀਦਾਰ ਨਵੀਨ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਫੁੱਲਾਂ ਵਾਲੇ ਚੌਂਕ ਦਾ ਚੌਂਕੀਦਾਰ ਨਵੀਨ 3 ਵਜੇ ਆਪਣੀ ਜਨਾਨੀ ਨੂੰ ਸਟੇਸ਼ਨ ਤੇ ਚੜ੍ਹਾ ਕੇ ਆਇਆ। ਉਹਨੂੰ ਆ ਕੇ ਬਾਜ਼ਾਰ 'ਚ ਘੇਰ ਲਿਆ, ਉਹਦੇ ਸਿਰ ਤੇ ਦਾਤ ਮਾਰਿਆ, ਉਹ ਲਹੂ ਲੁਹਾਨ ਹੋ ਗਿਆ, ਕਿਉਂਕਿ ਰਾਤ ਦੇ ਵੇਲੇ ਕੋਈ ਨਹੀਂ ਸੀ। ਉਹਦੇ ਕੋਲੋਂ ਮੋਬਾਈਲ ਖੋਹ ਲਿਆ, ਉਹਦੇ ਕੋਲੋਂ ਪੈਸੇ ਖੋਹ ਲਏ। ਦੱਸੋ।
ਕੀ ਨਾਮ ਆਪਣਾ?
ਮੇਰਾ ਨਾਮ ਨਿਸ਼ੂ ਨਈਅਰ ਹੈ।
ਕਿਹੜਾ ਬਾਜ਼ਾਰ ਕਿਹੜਾ?
ਪੰਜਪੀਰ ਬਾਜ਼ਾਰ, ਰਸਤਾ ਮਹੱਲਾ।
ਕੀ ਮੁਸ਼ਕਲ ਕੀ ਆ ਰਹੀ ਹੈ?
ਮੁਸ਼ਕਲ ਸਭ ਤੋਂ ਵੱਡੀ ਭਾਜੀ ਇਹ ਆ ਰਹੀ ਹੈ ਕਿ ਇੱਥੇ ਨਾ ਚੋਰ ਬਹੁਤ ਜ਼ਿਆਦਾ ਆਉਣ ਲੱਗ ਪਏ ਆ। ਦਿਨ ਦਿਹਾੜੇ ਕੀ ਕਦਾ ਵਾ ਕੰਮ ਹੋਣ ਲੱਗ ਪਏ ਆ। ਅੱਗੇ ਤੇ ਰਾਤ ਨੂੰ ਹੁੰਦਾ ਸੀ ਕਿ ਰਾਤ ਨੂੰ ਡਰ ਹੁੰਦਾ ਹੈਗਾ ਸੀ, ਹੁਣ ਤਾਂ ਦਿਨ ਦਿਹਾੜੇ ਕੀ ਕਦਾ ਚੋਰੀਆਂ ਹੋਣੀਆਂ ਸ਼ੁਰੂ ਹੋ ਗਈਆਂ ਵਾ। ਕਦੀ ਕਿਤੇ ਆ ਕੇ ਕੋਈ ਕੰਮ ਹੋ ਜਾਂਦਾ ਵਾ। ਸਾਡੇ ਇੱਥੇ ਆ ਗਲੀ ਦੇ ਵਿੱਚ ਹੀ ਜੈ ਸ਼ੰਕਰ ਮੰਦਿਰ, ਸਵੇਰੇ 7:30 ਵਜੇ ਉਹਦੇ ਨਾਲ ਹੀ ਮੰਦਿਰ ਹੈਗਾ ਵਾ, ਉੱਥੋਂ ਨਾਗ ਦੇਵਤੇ ਪੰਡੇ ਹੀ ਬੈਠੇ, ਨਾਗ ਦੇਵਤੇ ਹੀ ਚੁੱਕ ਕੇ ਲੈ ਗਏ। ਬੜੀ ਦੂਰ ਉਹਦੇ ਮੁੰਡੇ ਨੱਠੇ, ਸ਼ਿਵਾਜੀ ਪਾਰਕ ਜਾ ਕੇ ਉੱਥੋਂ ਉਹਨੂੰ ਫੜ ਕੇ ਲਿਆਂਦਾ, ਕੁੱਟਿਆ ਕੁੱਟਿਆ ਤੇ ਫੇਰ ਨਾਗ ਵਾਪਸ ਲੈ ਕੇ ਆਂਦਾ। ਸਭ ਤੋਂ ਵੱਡੀ ਪ੍ਰੋਬਲਮ ਇਹ ਹੈ, ਉਹ ਸਾਨੂੰ ਕਹਿੰਦੇ ਕੰਪਲੇਂਟ ਨਹੀਂ ਕੀਤੀ। ਜਦੋਂ ਅਸੀਂ ਕੰਪਲੇਂਟ ਕਰੀਏ, ਉਹ ਕਹਿੰਦੇ ਆਓ ਤੁਹਾਨੂੰ ਗਵਾਹ ਬਣਾਈਏ। ਦੱਸੋ, ਗਵਾਹ ਬਣਾ ਕੇ ਵਪਾਰੀ ਕੀ ਕਹਿੰਦਾ ਉਹਨੇ ਤਰੀਕਾ ਭੁਗਤੂਗਾ ਕਿ ਉਹਨਾਂ ਦੇ ਨਾਲ ਜਾਊਗਾ? ਇਹ ਤਾਂ ਪੁਲਿਸ ਦਾ ਕੰਮ ਨਾ, ਅਸੀਂ ਫੜਾ ਦਿੱਤਾ, ਹੁਣ ਕੇਸ ਉਹਦੇ ਤੇ ਪਾਉਣ, ਉਹ ਅੱਗੇ ਕਾਰਵਾਈ ਕਰਨ, ਅਸੀਂ ਥੋੜਾ ਵਪਾਰੀ ਕਿਤੇ ਹਰ ਤਰੀਕ ਤੇ ਭੁਗਤਾਂਗੇ। ਸਾਡੇ ਪਿਛਲੀ ਵਾਰੀ ਮੰਦਰ 'ਚ ਚੋਰੀ ਹੋ ਗਈ, ਬੰਦੇ ਫੜ ਲਏ, ਸਮਾਨ ਹੀ ਫੜ ਲਿਆ, ਥਾਣੇ ਕੇ ਉੱਥੇ ਕੋਰਟ 'ਚ ਕੇਸ ਚੱਲ ਗਿਆ। ਉਹ ਇੱਕ ਬੰਦਾ ਹੁਣ ਚਲੋ ਗਿਆ, 4 ਤਰੀਕਾਂ ਤੇ ਗਿਆ, ਸਵੇਰੇ ਜਾਂਦਾ ਤੇ ਸ਼ਾਮੀ ਵਾਪਸ ਆਉਂਦਾ ਸੀ। ਉਹਨੇ ਹੱਥ ਜੋੜ ਕੇ ਕਿਹਾ, ਭਰਾ ਜੀ ਆਪਾਂ ਕੁਛ ਨਹੀਂ, ਨਾ ਚੋਰ ਨੂੰ ਜਾਣਦੇ ਆ ਨਾ ਕੁਛ, ਅਸੀਂ ਕੁਛ ਨਹੀਂ ਲੈਣਾ, ਸਾਨੂੰ ਸਮਾਨ ਮਿਲ ਗਿਆ, ਅਸੀਂ ਚੋਰ ਤੇ ਕੋਈ ਕਾਰਵਾਈ ਨਹੀਂ ਕਰਾਣੀ। ਉਹ ਕਹਿੰਦੇ ਕੋਈ ਕਾਰਵਾਈ ਨਹੀਂ ਕਰਾਣੀ। ਹੁਣ ਇਹ ਕਾਨੂੰਨ ਇਹ ਬਣਾਉਣਾ ਚਾਹੀਦਾ, ਚੋਰ ਤੁਹਾਨੂੰ ਪਤਾ ਚੋਰ ਚੋਰੀ ਫੜ ਲਿਆ ਹੈਗਾ ਵਾ, ਉਹ ਤੇ ਕਾਰਵਾਈ ਤੁਸੀਂ ਕਰੋ, ਪੁਲਿਸ ਵਾਲੇ ਕਰੋ। ਹੁਣ ਵਪਾਰੀ ਥੋੜਾ ਨਾਲ ਨਾਲ ਭੁਗਤੂਗਾ ਉਹਦੇ ਉੱਤੇ। ਇਹ ਬੜੀ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਆ। ਪੁਲਿਸ ਨੂੰ ਜਾਓ, ਉਹਨੇ ਕਹਿਣਾ ਹਾਂਜੀ ਆਓ ਜੀ, ਤੁਹਾਨੂੰ ਪਹਿਲੇ ਬਣਾਈਏ ਕੀ ਇਹਦਾ ਗਵਾਹ। ਹੁਣ ਗਵਾਹ ਕਿਹੜਾ ਬਣੂਗਾ, ਕਿਹੜਾ ਨਹੀਂ ਬਣੂਗਾ ਹੈਗਾ। ਵਪਾਰੀ ਆਪਣੀ ਦੁਕਾਨ ਕਿਹੜਾ ਖਾਲੀ ਛੱਡ ਕੇ ਜਾਊਗਾ?
ਤੁਹਾਨੂੰ ਕੀ ਲੱਗਦਾ ਪ੍ਰਸ਼ਾਸਨ ਦੀ ਅਣਗਹਿਲੀ ਹੈ ਇਹਦੇ ਵਿੱਚ?
ਪ੍ਰਸ਼ਾਸਨ ਦੀ ਹੈ, ਇਹਨਾਂ ਦੇ ਕਾਨੂੰਨ ਹੀ ਇੱਦਾਂ ਦੇ ਹੈਗੇ ਆ ਕਿ ਹੁਣ ਕੋਈ ਕੰਪਲੇਂਟ ਕਰਕੇ ਰਾਜੀ ਨਹੀਂ। ਜੇ ਕੰਪਲੇਂਟ ਕੋਈ ਕਰ ਦਿੰਦਾ, ਮੰਨ ਲਓ ਮੋਬਾਈਲ ਚੋਰੀ ਹੋ ਗਿਆ ਹੈਗਾ ਵਾ, ਜੇ ਮੋਬਾਈਲ ਉਹਨਾਂ ਨੇ ਫੜਾਤਾ, ਉਹਨਾਂ ਨੇ ਕੰਪਲੇਂਟ ਕਰਤੀ, ਉਹਨਾਂ ਕਹਿੰਦਾ ਮੋਬਾਈਲ ਸਾਨੂੰ ਫੜਾਓ ਜੀ। ਮੋਬਾਈਲ ਉਹਨਾਂ ਨੇ ਆਪਣੇ ਅੰਡਰ ਰੱਖ ਲੈਣਾ ਵਾ, ਉਹਨਾਂ ਕਹਿਣਾ ਕੋਰਟ ਤੋਂ ਛੁਡਾਓ ਜੀ, ਤੁਹਾਡਾ ਕੇਸ ਪਾਤਾ ਹੈਗਾ ਜੀ। ਉਹ ਨਾ ਕੇਸ ਕਦੀ ਖਤਮ ਹੋਣਾ, ਨਾ ਉਹਦਾ ਵਿਚਾਰੇ ਦਾ ਮੋਬਾਈਲ ਮਿਲਣਾ। ਉਹਨੇ ਕਹਿਣਾ ਭਰਾਵਾ ਮੈਂ ਕੰਪਲੇਂਟ ਕੀ ਕਰਾਂ, ਮੇਰਾ ਮੋਬਾਈਲ ਰਹਿਣ ਤੋਂ, ਨਾ ਮੈਂ ਚੋਰ ਦੇ ਅੱਗੇ ਕੰਪਲੇਂਟ ਕਰਨੀ ਹੈ।
ਇਹ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ, ਇਹ ਤੇ ਬੜੇ ਸਵਾਲ ਖੜੇ ਹੁੰਦੇ ਪੂਰੇ ਇਸ ਵਪਾਰੀ ਵਰਗ ਦੀ, ਹਰ ਵਰਗ ਜਿਹੜਾ ਬੰਦਾ ਮੰਨ ਲਓ ਕੋਈ ਵੀ ਹੈ, ਉੱਥੋਂ ਇਹ ਸਵਾਲ ਉੱਠਦੇ ਕਿ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ। ਇਹਦੇ ਵਾਸਤੇ ਕਿਹਨੂੰ ਜ਼ਿੰਮੇਵਾਰ ਸਮਝਦੇ ਹੋ?
ਦੇਖੋ, ਅਸੀਂ ਤੇ ਦੇਖੋ ਪੁਲਿਸ ਪ੍ਰਸ਼ਾਸਨ ਨੂੰ ਹੀ ਕਵਾਂਗੇ, ਸਾਡੀ ਤੇ ਪਹੁੰਚ ਉੱਥੇ ਤੱਕ ਹੀ ਹੈ ਨਾ, ਜਾਂ ਸਰਕਾਰ ਨੂੰ ਜਾਂ ਪੁਲਿਸ ਪ੍ਰਸ਼ਾਸਨ ਨੂੰ। ਅੱਗੇ ਤੇ ਹੁੰਦੀਆਂ ਸੀ ਰਾਤ ਨੂੰ ਚੋਰੀਆਂ, ਕਿਤੇ ਕਿਤੇ ਹੁੰਦੀਆਂ ਸੀ ਕਿ ਬੰਦਾ ਕਦੋਂ ਬੰਦਾ ਕੀ ਕਰਦਾ, ਅੱਗੇ ਜਾਂਦਾ ਸੀ ਘਰੋਂ, ਕੀ ਕਰਦਾ ਵਾ, ਕਿਤੇ ਘੁੰਮਣ ਗਿਆ, ਪਿੱਛੋਂ ਚੋਰੀ ਹੋ ਗਈ ਜੀ। ਕਿਤੇ ਹੋਰ ਕਿਤੇ ਗਿਆ, ਰਾਤ ਨੂੰ ਗਿਆ ਤੇ ਕਿਤੇ ਪਾਰਟੀ ਦੇ ਪਿੱਛੋਂ ਚੋਰੀ ਹੋ ਗਈ। ਹੁਣ ਤੇ ਉਹਦਾ ਕੋਈ ਕੰਮ ਹੀ ਨਹੀਂ ਰਿਹਾ। ਹੁਣ ਤੇ ਦਿਨੇ ਦਿਹਾੜੀ ਚੁੱਕ ਕੇ ਲੈ ਜਾਂਦੇ ਹੈਗੇ ਆ। ਅੰਪੀਰੀਅਲ ਵਾਲਾ ਦਿਨੇ ਦਿਹਾੜੀ ਚੋਰੀ ਕਰਕੇ ਲੈ ਗਏ, ਪੁਲਿਸ ਵਾਲਿਆਂ ਨੇ ਫੜ ਲਿਆ, ਚਲੋ ਵਧੀਆ, ਉਹ ਵੱਡਾ ਕਾਂਡ ਸੀ। ਛੋਟੇ ਮੋਟੇ ਨੂੰ ਤਾਂ ਪੁੱਛਦੇ ਹੀ ਨਹੀਂ ਹੈਗੇ।
ਪਰ ਦੇਖਿਆ ਜਾ
ਸਵੀਟੀ ਜੂਸ ਬਾਰ ਤੇ ਫੜਿਆ, ਦਿਨੇ ਦਿਹਾੜੇ ਕੀ ਇਹਦਾ ਚੋਰੀ ਕਰਕੇ ਲੈ ਗਿਆ, ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ। ਹੁਣ ਬੰਦਾ ਕੀ ਕਰੇ, ਕੀ ਨਾ ਕਰੇ?
ਪਰ ਤੁਹਾਨੂੰ ਕੀ ਲੱਗਦਾ, ਪ੍ਰਸ਼ਾਸਨ ਇੱਧਰ ਧਿਆਨ ਨਹੀਂ ਦਿੰਦਾ, ਪਰ ਰੇਹੜੀਆਂ ਫੜੀਆਂ ਇਹਨਾਂ ਨੂੰ ਬੜਾ ਤੰਗ ਕਰਦੇ ਵੇ, ਉਹਦਾ ਕਾਰਨ ਕੀ?
ਉਹ ਚਲਾਨ ਕੱਟਣੇ ਹੋਣ ਤੇ ਇਹਨਾਂ ਨੂੰ ਸਟੀਕਰ ਚਲਾਨ, ਕਿਤੇ ਗਲੀ ਦੇ ਵਿੱਚ ਵੀ ਸਕੂਟਰ ਲੱਗਾ, ਉਹਦਾ ਵੀ ਇਹਨਾਂ ਨੇ ਚਲਾਨ ਕਰ ਦੇਣਾ ਵਾ। ਪਰ ਕੀ ਕਰਦਾ ਵਾ, ਜਿਹੜੇ ਹੁਣ ਵਪਾਰੀ ਪਰੇਸ਼ਾਨ ਹੈ, ਇੱਥੇ ਨਾ ਕੋਈ ਕੀ ਕਿਸੇ ਕੋਈ PCR ਦੱਸਦਾ, ਕੋਈ ਸਰਕਾਰ ਪੁਲਿਸ ਕੋਈ ਹੈ ਹੀ ਨਹੀਂ ਕੋਈ ਜਿਹੜੇ ਮਤਲਬ ਕਿ ਚੱਕਰ ਲਾਵੇ, ਕੁਛ ਲਾਵੇ। ਕੀ ਕਰਦਾ, ਆਮ ਜਨਤਾ ਪਰੇਸ਼ਾਨ ਬਹੁਤ ਹੋਈ ਪਈ ਹੈਗੀ।
ਹੁਣ ਤੁਸੀਂ ਸੀਪੀ ਸਾਹਿਬ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਅੱਗੇ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਪਲੀਜ਼, ਤੁਹਾਡੇ ਕੋਲ ਇੰਨੀ ਪੁਲਿਸ ਹੈਗੀ ਹੈ, ਉਹ ਕਿੱਥੇ ਗਈ ਪੁਲਿਸ ਜਿਹੜੀ ਰੋਡ ਦੇ ਉੱਤੇ ਹੈ ਹੀ ਨਹੀਂ ਨੇ? ਜੇ ਉਹ ਕਿਤੇ ਸੀਐਮ ਸਾਹਿਬ ਜਾਂ ਹੋਰ ਕਿਤੇ ਆਉਣਾ ਹੁੰਦਾ ਤਾਂ ਸਾਰੀ ਰੋਡ ਤੇ ਪੁਲਿਸ ਹੁੰਦੀ ਹੈ। ਤੇ ਹੁਣ ਜਦੋਂ ਵਪਾਰੀ ਪਰੇਸ਼ਾਨ ਆ ਤੇ ਹੁਣ ਵੀ ਰੋਡ ਦੇ ਉੱਤੇ ਕੀ ਪੁਲਿਸ ਆਉਣੀ ਚਾਹੀਦੀ ਹੈਗੀ।
ਠੀਕ।
ਬੇਦੀ, ਸੇਵਾਦਾਰ ਪੰਜਪੀਰ ਬਾਜ਼ਾਰ ਐਸ਼ੋਸੀਏਸ਼ਨ ਵੱਲੋਂ ਸਾਡੀ ਪੁਲਿਸ ਕਮਿਸ਼ਨਰ ਸ਼ਰਮਾ ਜੀ ਅੱਗੇ ਹੱਥ ਜੋੜ ਕੇ ਵਪਾਰੀਆਂ ਦੀ ਬੇਨਤੀ ਹੈ, ਜਿਹੜਾ ਸ਼ਹਿਰ ਦਾ ਹਾਲਾਤ ਹੈ ਬਹੁਤ ਖਰਾਬ ਹੋਏ ਪਏ ਨੇ। ਸੀਪੀ ਸਾਹਿਬ, ਤੁਸੀਂ ਨਸ਼ੇ ਨੂੰ ਤੇ ਠੱਲ ਪਾ ਲਈ, ਇਹਨਾਂ ਚੋਰਾਂ ਨੂੰ ਵੀ ਠੱਲ ਪਾਓ ਤਾਂ ਕਿ ਵਪਾਰੀ ਆਪਣੀ ਚੈਨ ਦੀ ਨੀਂਦ ਸੋ ਸਕੇ। ਦੂਜੀ ਸਾਡੀ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਹੱਥ ਜੋੜ ਕੇ ਵਪਾਰੀਆਂ ਦੀ ਬੇਨਤੀ ਹੈ, ਜਿਹੜਾ ਬਾਜ਼ਾਰਾਂ ਦੇ ਵਿੱਚ ਲਾਈਟਾਂ ਦਾ ਬੁਰਾ ਹਾਲ ਹੈ, 1.5-2 ਮਹੀਨੇ ਹੋ ਗਏ ਲਾਈਟਾਂ ਨਹੀਂ ਜਗਦੀਆਂ ਪਈਆਂ। ਜੇ ਉਹਨਾਂ ਨੂੰ ਕਹਿਣ ਜਾਂਦੇ ਆ ਜਿਹੜੇ ਠੇਕੇਦਾਰ ਵੀ ਲਾਈਟ ਨਹੀਂ ਜਗਦੀ, ਉਹ ਕਹਿੰਦੇ ਸਾਨੂੰ ਤੇ ਪੇਮੈਂਟ ਹੀ ਨਹੀਂ ਆਉਂਦੀ ਪਈ। ਦੱਸੋ ਇਹਦੇ ਵਪਾਰੀ ਦਾ ਕੀ ਕਸੂਰ ਹੈ? ਇਸ ਕਰਕੇ ਲਾਈਟਾਂ ਦਰੁਸਤ ਕਰਾਈਆਂ ਜਾਣ। ਜਿਹੜੇ ਚੌਂਕੀਦਾਰ ਹਨ ਉਹ ਰਾਤੀ ਡਰਦੇ ਹਨ, ਉਹਨਾਂ ਨੂੰ ਰਾਤੀ ਆ ਕੇ 3-3 ਵਜੇ ਕਿਰਪਾਨਾਂ ਤੇ ਦਤਾਰ ਨਾਲ ਉਹਨਾਂ ਨੂੰ ਡਰਾਇਆ ਜਾਂਦਾ ਕਿ ਆ ਕੇ ਚੌਂਕੀਦਾਰੀ ਉਹ ਛੱਡ ਜਾਣਗੇ ਤੇ ਸਾਡਾ ਚੋਰੀ ਕਰਨ ਦਾ ਮਸਲਾ ਜਿਹੜਾ ਹੱਲ ਹੋ ਜਾਏਗਾ।
ਇਹ ਜਿਹੜਾ ਦਾਤ ਹੈ, ਇਹ ਕਦੋਂ ਦਾ, ਤੁਸੀਂ ਕਿਹੜੇ ਚੋਰ ਹੈ, ਕਿਹੜੇ ਘਟਨਾ ਦੀ ਗੱਲ ਕਰ ਰਹੇ ਹੋ?
ਇਹ ਪਰਸੋਂ ਜਦੋਂ ਸਾਡਾ ਚੌਂਕੀਦਾਰ ਨੇ ਇੱਕ ਦਿਨ ਸਾਨੂੰ ਜਵਾਬ ਦੇ ਦਿੱਤਾ ਕਿ ਬਾਊ ਜੀ ਮੈਂ ਨਹੀਂ ਆਣਾ, ਰਾਤ ਦੇ ਵੇਲੇ ਸਾਨੂੰ ਆ ਕੇ ਉਹ ਡਰਾਉਂਦੇ ਨੇ। ਆ ਸਾਡੇ ਜਿਹੜੇ ਇਲਾਕੇ ਦੇ ਬੱਚੇ ਨੇ ਨਾ, ਉਹ ਇਕੱਠੇ ਉਹਨਾਂ ਨੇ ਕਿਹਾ ਅਸੀਂ ਰੈਕੀ ਕਰਦੇ ਹਾਂ। ਜਦੋਂ ਪਤਾ ਲੱਗਾ ਤੇ ਉਹਨਾਂ ਨੂੰ ਆਵਾਜ਼ਾਂ ਮਾਰੀਆਂ, ਤਿੰਨ ਜਣੇ ਸੀਗੇ, ਕੌਣ ਆ ਕੌਣ ਆ, ਤਾਂ ਮਗਰ ਚੌਂਕੀਦਾਰ ਨੇ ਡਾਂਗ ਖੜਕਾਈ ਤੁਹਾਡਾ ਤੇ ਉਹ ਸੁੱਟ ਕੇ ਚਲੇ ਗਏ। ਇਹ ਵਾਲਾ ਦਾਤ ਉਹਨਾਂ ਦੇ ਕੋਲ ਸੀਗਾ।
ਤੇ ਇਹਦੀ ਪੁਲਿਸ ਕੰਪਲੇਂਟ ਕੀਤੀ ਹੋਈ ਹੈ ਜੀ?
ਨਹੀਂ, ਪੁਲਿਸ ਕੰਪਲੇਂਟ ਕੀ, ਰੋਜ਼ ਹੀ ਵਾਰਦਾਤ ਆ। ਸਾਡੇ ਪੀਰਾਂ ਦੇ ਕੋਲ 10 ਵਜੇ, 10 ਵਜੇ ਇਹਦਾ ਨਾਕ ਲੈਂਦੇ ਨੇ, ਬੱਚੇ ਲੰਘਦੇ ਪਏ ਨੇ, ਉਹਨਾਂ ਕੋਲੋਂ ਉਹਦਾ ਨਾਕ ਮੋਬਾਈਲ ਖੋਹ ਕੇ ਲੱਗੇ। ਆਹ ਤੇ ਸ਼ਹਿਰ ਹੈ, ਚੌਂਕ ਪੰਜਪੀਰ ਦੀ ਸੜਕ ਹੈ, ਬਾਹਰ ਪੀਰਾਂ ਦੇ ਕੋਲੋਂ 10 ਵਜੇ ਆ ਕੇ ਉਹਦਾ ਨਾਕ ਲੈਂਦੇ ਨੇ। ਆ ਸਾਹਮਣੇ ਮੰਦਰ ਹੈ, 7:30 ਵਜੇ ਸਵੇਰੇ ਪੰਡਤ ਜੀ ਅੰਦਰ ਬੈਠੇ ਹੋਏ ਨੇ, ਜਿਹੜਾ ਕਾਪਰ ਦਾ ਨਾਗ ਸੀ ਉਹ ਨਾਗ ਚੁੱਕ ਕੇ ਦੌੜ ਗਏ। ਉਹ ਬਾਜ਼ਾਰ ਵਾਲੇ ਸਾਰੇ ਇਕੱਠੇ ਹੋਏ, ਉਹਨਾਂ ਕਿਹਾ ਕਿੱਧਰ ਗਿਆ ਸਾਰੇ, ਕਿਸੇ ਨੇ ਮੋਟਰਸਾਈਕਲ, ਕਿਉਂਕਿ ਜਦੋਂ ਇਹੋ ਸੇਵਾ ਭਾਵਨਾ ਦਾ ਕੰਮ ਹੁੰਦਾ ਉਦੋਂ ਨਹੀਂ ਦੇਖਦਾ ਕਿਹੜਾ ਕਿਹੜਾ ਹੈ। ਉਹ ਗਏ, ਉਹਨਾਂ ਨੂੰ ਸ਼ਿਵਾਜੀ ਪਾਰਕ ਤੋਂ ਫੜਿਆ, ਉਹ ਨਸ਼ਾਈ ਨਿਕਲਿਆ, ਉਹ ਜਿਹੜਾ ਚਿੱਟਾ ਚੁੱਟਾ ਪੀ ਕੇ ਉੱਥੇ ਬੈਠਾ ਹੋਇਆ ਸੀ।
ਮਤਲਬ ਦੇਖੋ ਇਹ ਕੀ ਹਾਲਾਤ ਹੁੰਦੇ ਜਾਂਦੇ ਨੇ। ਇੱਕ ਦੋ ਨੂੰ ਚੋਰਾਂ ਨੂੰ ਸੀਪੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ, ਹਰ ਸਾਲ ਜੋ ਅਸੀਂ ਰਾਵਣ ਸਾੜਦੇ ਆ ਨਾ, ਇੱਕ ਅੱਧਾ ਇਹ ਚੋਰਾਂ ਦਾ ਰਾਵਣ ਸਾੜਿਆ ਜਾਏ ਤਾਂ ਕਿ ਬਾਕੀਆਂ ਨੂੰ ਠੱਲ ਪੈ ਜਾਏਗੀ। ਐਵੇਂ ਜੇਲਾਂ ਜੂਲਾਂ ਹੀ ਬੰਦ ਕਰਕੇ ਸਾਡੇ ਪੁਲਿਸ ਮੁਲਾਜ਼ਮਾਂ ਨੂੰ ਰੋਜ਼ ਤੰਗ ਕਰਦੇ ਨੇ, ਉਹਨਾਂ ਦੇ ਫਾਇਰ। ਇੱਕ ਵਾਰੀ ਸੀਪੀ ਸਾਹਿਬ ਕੋਈ ਇਹੋ ਜਿਹਾ ਆਰਡਰ ਲੈ ਆਓ, ਇਹਨਾਂ ਦਾ ਰਾਵਣ ਇੱਕ ਵਾਰੀ ਸਾੜ ਦਿਓ ਤਾਂ ਕਿ ਵਪਾਰੀ ਸ਼ਾਂਤ।
ਇਹ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਇਹ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਉਹਦੇ ਸਵਾਲ ਖੜੇ ਹੁੰਦੇ ਆ।
ਹਾਂਜੀ ਹਾਂਜੀ।
ਤਾਂ ਇਸ ਬਾਜ਼ਾਰ ਦਾ ਮਸਲਾ ਨਹੀਂ, ਇਹਦੇ ਵਿੱਚ ਤੁਸੀਂ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਪੁਲਿਸ ਦਾ, ਪੁਲਿਸ ਸਾਡਾ ਕੰਟਰੋਲ ਕਿਹਨੇ ਕਰਨਾ? ਹੁਣ ਸਾਡੀ ਦੁਕਾਨ ਤੇ ਅਸੀਂ ਨੌਕਰ ਨੂੰ ਰੱਖਿਆ, ਉਹ ਮਾਲ ਵੇਚੇਗਾ ਤਾਂ ਮਾਲਕ ਹੀ ਉਹਦਾ ਧਿਆਨ ਰੱਖੇਗਾ ਨਾ। ਹੁਣ ਅਸੀਂ ਕਿਹਦੇ ਸਿਰ ਤੇ ਆ? ਪੁਲਿਸ ਦੇ ਸਿਰ ਤੇ ਹੀ। ਜੇ ਹੁਣ ਲਾਈਟ ਹੀ ਨਹੀਂ ਜਗੇਗੀ, ਨਗਰ ਨਿਗਮ ਕਮਿਸ਼ਨਰ ਦਾ ਹੀ ਕੰਮ ਹੈ ਨਾ, ਲਾਈਟ ਜਗਦੀ ਕਮਿਸ਼ਨਰ ਦਾ ਸਾਹਿਬ ਦਾ ਨਾ। ਅੱਜ ਕਿੰਨਾ ਚਿਰ ਹੋ ਗਿਆ ਲਾਈਟ ਹੀ ਨਹੀਂ ਬਾਜ਼ਾਰ 'ਚ ਜਗਦੀ।
ਨਗਰ ਨਿਗਮ ਦੇ ਕੋਲ ਬਹੁਤ ਸਾਰੀਆਂ ਕੰਪਲੇਂਟਾਂ ਜਿਹੜੀਆਂ ਮੰਨ ਲਓ ਅੱਜ ਦੋ ਕੰਪਲੇਂਟਾਂ, ਚਾਰ ਕੰਪਲੇਂਟਾਂ, ਉਹ ਗਿਣ ਕੇ 10-10, 20-20 ਹੋ ਜਾਂਦੀ ਹੈ, ਉਹਨਾਂ ਦਾ ਨਿਪਟਾਰਾ ਨਹੀਂ ਹੁੰਦਾ ਨਗਰ ਨਿਗਮ ਦਾ। ਫਿਰ ਇਹ ਤੁਸੀਂ ਉਹਦੇ ਵਾਸਤੇ ਤੁਹਾਡਾ ਜੇ ਮੰਨ ਲਓ ਇਹ ਇਦਾਂ ਦਾ ਹੀ ਹਾਲ ਰਹਿੰਦਾ, ਅੱਗੋਂ ਕੋਈ ਵਪਾਰੀਆਂ ਤੁਹਾਡਾ ਅੱਗੋਂ ਕੋਈ ਤੁਹਾਡਾ ਕੀ ਐਕਸ਼ਨ ਹੋਗਾ?
ਫਿਰ ਲਾਸਟ ਇਹੋ ਹੀ ਹੋਏਗਾ, ਦੁਕਾਨਾਂ ਬੰਦ ਕਰਕੇ ਸੀਪੀ ਸਾਨੂੰ ਚਾਬੀਆਂ ਫੜਾ ਦਿਆਂਗੇ ਬਾਹਰ, ਜਦੋਂ ਚੋਰ ਚੱਲ ਜਾਣਗੇ ਚੱਕੇ। ਦੇਖੋ ਆਪਾਂ ਪਤਾ ਨਹੀਂ ਕਿੱਥੋਂ ਗਹਿਣੇ ਵੇਚ ਕੇ ਕਿੱਦਾਂ ਕਰਕੇ ਅੱਜ ਇਸ ਵੇਲੇ ਵਪਾਰ ਦਾ ਬਹੁਤ ਬੁਰਾ ਹਾਲ ਹੈ, ਵਪਾਰ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਚਾਹੇ ਰੈਡੀਮੇਡ ਲੈ ਲਓ, ਚਾਹੇ ਮੁਨਿਆਰੀ ਲੈ ਲਓ, ਚਾਹੇ ਜੁੱਤੀਆਂ ਲੈ ਲਓ, ਵਪਾਰ ਰੁਪਈਏ ਚੋਂ 20 ਪੈਸੇ ਰਹਿ ਗਿਆ। ਉਸ ਦੇ ਬਾਵਜੂਦ ਵੀ ਜਿਹੜੇ ਪੈਸੇ ਦੋ ਦੁਕਾਨਦਾਰ ਕਮਾ ਕੇ ਜਾਂਦਾ ਉਹਨੂੰ ਰਸਤੇ ਲੁੱਟਿਆ ਜਾਏ, ਜਿਹੜੇ ਦੁਕਾਨਾਂ ਦੇ ਮੁੰਡੇ ਕੰਮ ਕਰਦੇ ਨੇ ਉਹਨਾਂ ਨੂੰ ਲੁੱਟਿਆ ਜਾਏ, ਉਹ ਕਿੱਥੋਂ ਦੁਕਾਨਦਾਰ?
ਅੱਜ ਕਿਹੜੇ ਕਿਹੜੇ